ਹਾਂਜੀ, ਪਿਛਲੇ ਇੱਕ ਦਿਨ ਗੋਪੀ ਲੌਂਗੀਏ ਦੀ ਇੱਕ ਬਹੁਤ ਜ਼ਿਆਦਾ ਵਾਇਰਲ ਵੀਡੀਓ ਚੱਲ ਰਹੀ ਸੀ, ਜਿਸ ਦੇ ਵਿੱਚ ਉਹ ਫੋਨ ਤੇ ਇੱਕ ਗੱਲ ਕਰ ਰਿਹਾ ਹੁੰਦਾ ਹੈ ਤੇ ਜਿਸ ਦੇ ਨਾਲ ਉਹ ਗੱਲ ਕਰ ਰਿਹਾ ਹੁੰਦਾ, ਉਹ ਬੰਦਾ ਗੋਪੀ ਲੌਂਗੀਏ ਨੂੰ ਗਾਲਾਂ ਕੱਢ ਰਿਹਾ ਹੁੰਦਾ ਹੈ ਤੇ ਗਾਲੀ ਗਲੋਚ ਚੱਲ ਰਹੀ ਹੁੰਦੀ ਹੈ। ਬਹੁਤ ਸਾਰੇ ਭਰਾ ਕਹਿੰਦੇ ਕਿ ਉਹ ਫੋਨ ਦੇ ਵਿੱਚ ਜਿਹੜਾ ਬੰਦਾ ਗੱਲ ਕਰ ਰਿਹਾ ਹੁੰਦਾ, ਉਹ gulab sidhu ਸੀਗਾ। ਗੋਪੀ ਲੌਂਗੀਏ ਨੇ ਅੱਜ ਆਪਣੇ ਇੰਸਟਾਗ੍ਰਾਮ ਤੇ ਲਾਈਵ ਆ ਕੇ ਸਾਰੀ ਕਹਾਣੀ ਦੱਸੀ ਹੈ, ਸਾਰਾ ਮੈਟਰ ਦੱਸਿਆ ਕਿ ਉਹ ਫੋਨ ਤੇ ਕੌਣ ਸੀਗਾ ਤੇ ਉਹ ਕਿਉਂ ਗਾਲਾਂ ਕੱਢ ਰਿਹਾ ਸੀਗਾ, ਕੀ ਉਹ ਸੱਚੀ gulab sidhu ਸੀਗਾ। ਸਾਰੀ ਆਪਾਂ ਵੀਡੀਓ ਅੱਗੇ ਤੁਹਾਨੂੰ ਗੋਪੀ ਲੌਂਗੀਏ ਦਾ ਲਾਈਵ ਅੱਗੇ ਸੁਣਾਉਣੇ ਆ ਤੇ ਵੀਡੀਓ ਪੂਰੀ ਇੰਟਰਸਟਿੰਗ ਹੋਣ ਵਾਲੀ ਆ, ਲਾਸਟ ਤੱਕ ਵੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣਾ ਨਵਾਂ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ। ਜਿਹੜੀ ਹਰ ਇੱਕ ਵਾਇਰਲ ਮੁੱਦਾ ਹੋਊਗਾ, ਉਹ ਤੁਹਾਨੂੰ ਇੱਥੇ ਸਭ ਤੋਂ ਪਹਿਲਾਂ ਦੇਖਣ ਨੂੰ ਮਿਲ ਜੂਗਾ, ਕਿਉਂਕਿ ਇੱਕ ਲੋਕਲ news ਚੈਨਲ। ਪਰ ਜੋ ਕਿ ਬਾਈ gulab sidhu ਦਾ ਇੱਕ ਨੇਚਰ ਆ, ਉਹ ਕਿਸੇ ਨੂੰ ਏਦਾਂ ਬੋਲਦੇ ਨਹੀਂ, ਉਹ ਤਾਂ ਇੱਕ ਬਹੁਤ ਨਿਮਰਤਾ ਸਹਿਤ ਵਾਲੇ ਬੰਦੇ ਆ। ਬਾਕੀ ਤੁਸੀਂ ਅੱਗੇ ਸਾਰਾ ਲਾਈਵ ਗੋਪੀ ਲੌਂਗੀਏ ਦਾ ਸੁਣੋ।
ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ ਸੋਨੂ ਭਾਜੀ ਤੇ ਇਹ ਜੋਤ ਭਾਜੀ ਨੇ, ਜੋਤ ਭਾਜੀ ਨੂੰ ਸਾਰੀ ਦੁਨੀਆ ਜਾਣਦੀ ਆ। ਸੋਨੂ ਭਾਜੀ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ। ਸ਼ਰਾਰਤੀ ਕੋਈ ਅਨਸਰ ਗੁਲਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ। ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤ ਫਹਿਮੀ ਹੁੰਦੀ ਆ। ਇਸ ਚੱਕਰ ਕਰਕੇ ਸਾਡੇ 'ਚ ਗਲਤ ਫਹਿਮੀ ਪੈਦਾ ਹੋ ਗਈ ਸੀਗੀ। ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ। ਜਿਸ ਨੇ ਵੀ ਇਹ ਹਰਕਤ ਕੀਤੀ ਆ, ਅੜਿੱਕੇ ਸਾਡੇ ਥੋੜੇ ਦਿਨਾਂ 'ਚ ਉਹ ਵੀ ਆ ਜਾਊ ਕੋਈ। ਇੱਕ ਗੱਲ ਹੋਰ, ਉਹ ਜੌਂਟੀ ਢਿੱਲੋਂ ਦਾ ਨਾਮ ਬਹੁਤ ਬਾਰ-ਬਾਰ ਲੈ ਰਿਹਾ ਸੀਗਾ। ਹੁਣ ਇੱਕ ਜੌਂਟੀ ਢਿੱਲੋਂ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ, ਦੂਜਾ ਜੌਂਟੀ ਢਿੱਲੋਂ ਕਿੱਥੋਂ ਆ ਗਿਆ? ਖਾਲੀਓ ਨਜ਼ਾਰੇ ਲਵੇ ਬਾਈ, ਪ੍ਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਲਵ you ਮੇਰੇ ਭਰਾਵਾਂ ਨੂੰ।
ਹਾਂਜੀ, ਤੁਸੀਂ ਗੋਪੀ ਲੌਂਗੀਏ ਦੀ ਸਾਰੀ ਵੀਡੀਓ ਸੁਣ ਹੀ ਲਈ ਆ। ਉਸ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਕਲੀਅਰ ਕਰਤਾ ਕਿ ਇੱਕ ਗਲਤ ਫੈਮਿਲੀ ਕਰਕੇ ਛੋਟਾ ਜਿਹਾ ਵਿਵਾਦ ਖੜਾ ਹੋ ਗਿਆ ਸੀ, ਹੁਣ ਇਹ ਵਿਵਾਦ ਖਤਮ ਹੋ ਗਿਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੱਟ ਮਹਿਰ ਟੀਵੀ ਨੂੰ। ਇੱਥੇ ਤੁਹਾਨੂੰ ਸੋਸ਼ਲ ਮੀਡੀਆ ਤੇ ਹਰ ਇੱਕ ਵਾਇਰਲ ਵੀਡੀਓ ਸਭ ਤੋਂ ਪਹਿਲਾਂ ਮਿਲ ਜੂਗੀ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।